ਹੈਲੋ, ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਹੋਰ ਸੁਣਾਓ ਜੀ, ਕੀ ਹਾਲ ਚਾਲ ਆ? ਦੋਸਤੋ, ਅੱਜ ਆਏ ਹੋਏ ਸੀਗੇ ਭਾਈ ਰੂਪਾ ਪਿੰਡ, ਜਿੱਥੇ ਸ਼ੂਗਰ ਦਾ ਕਾੜ੍ਹਾ ਪਿਆਉਂਦੇ ਦੇਸੀ। ਤੇ ਆਜੋ, ਅਸੀਂ ਵੀ ਲੱਗਦੇ ਲਾਈਨ 'ਚ, ਪਰਚੀ ਵਗੈਰਾ ਕਟਾਉਣੇ ਆ। ਅੱਜ ਲੇਟ ਹੋ ਗਏ ਥੋੜ੍ਹਾ, ਪਹਿਲਾਂ ਤਾਂ ਸੁਬਾਹ ਆਈਦਾ ਸੀ, ਅੱਜ ਅੱਗੇ ਗਏ ਹੋਏ ਸੀ ਅਬੋਹਰ ਵਾਲੀ ਸਾਈਡ ਤੋਂ, ਉੱਧਰੋਂ ਆਏ ਆ। ਤੇ ਚਲੋ ਆਜੋ, ਕਰਦੇ ਹਾਂ ਦਰਸ਼ਨ ਮੇਲਾ ਸੰਗਤ ਦਾ, ਦੇਖਦੇ ਹਾਂ ਕੀ ਪ੍ਰੋਗਰਾਮ ਅੰਦਰ ਦਾ, ਕਿੰਨੀ ਕੁ ਸੰਗਤ ਆ।
ਖਾ ਕੇ ਲੰਗਰ ਪੀ ਕੇ ਚਾਹ ਦੋ ਵਾਰੀ ਇੱਥੇ ਆ ਗਏ।
ਹਾਂਜੀ ਸੰਗਤ ਜੀ, ਡੇਰਾ ਨਿਰਮਲ ਖੂਹਾਂ ਵਾਲਾ ਭਾਈ ਰੂਪਾ, ਬਠਿੰਡਾ। ਚਲੋ ਜੀ, ਕਰੋ ਦਰਸ਼ਨ ਮੇਲਾ।
ਜਾਂ ਮੁੰਡਿਆਂ ਕੋਲੇ ਰੱਖ ਦੇ, ਜਾਣ ਲੱਗੇ ਲੈ ਜਾਈਂ। ਆ ਝੋਲੇ ਤੇ ਰਹਿਣ ਦੇ।
ਲਓ ਜੀ ਸੰਗਤ, ਅੱਜ ਲਾਈਨ ਦੀ ਤਾਂ ਪਰਚੀ ਹੈ ਨਹੀਂ, ਲੱਗਣਾ ਟਾਈਮ ਨਹੀਂਗਾ। ਹਾਂਜੀ ਸੰਗਤ ਜੀ, ਚਾਹ ਦਾ ਲੰਗਰ ਚੱਲਦਾ ਰਹਿੰਦਾ ਇੱਥੇ, ਜਦੋਂ ਮਰਜ਼ੀ ਆ ਜਾਓ। ਪ੍ਰਸ਼ਾਦਾ ਛਕਦੇ ਆ ਸੰਗਤ, ਪ੍ਰਸ਼ਾਦਾ ਚੱਲਦਾ ਰਹਿੰਦਾ 10 ਵਜੇ ਤੋਂ ਬਾਅਦ। ਸੁਬਾਹ 10 ਵਜੇ ਅਰਦਾਸ ਬੇਨਤੀ ਹੁੰਦੀ ਆ, ਪਾਠ ਦਾ ਭੋਗ ਪੈਂਦਾ ਵਾ। ਸੁਬਾਹ ਸੁਖਮਨੀ ਸਾਹਿਬ ਦੇ ਪਾਠ ਰੱਖੇ ਹੁੰਦੇ, ਉਹਨਾਂ ਦਾ ਭੋਗ ਪਾ ਕੇ 10 ਵਜੇ ਅਰਦਾਸ ਹੁੰਦੀ ਆ, ਦੇਗ ਵਰਤਾਈ ਜਾਂਦੀ ਆ ਸਾਧ ਸੰਗਤ ਨੂੰ। ਉਸ ਤੋਂ ਬਾਅਦ ਫਿਰ ਜਿਹੜੇ ਡਾਕਟਰ ਸਾਹਿਬ ਪਰਚੀਆਂ ਕੱਟੀਆਂ ਹੁੰਦੀਆਂ ਵਾ, ਉਹ ਬੰਦਿਆਂ ਨੂੰ ਕਾੜ੍ਹਾ ਸ਼ੁਰੂ ਕੀਤਾ ਜਾਂਦਾ 10 ਵਜੇ। ਜਿਸ ਤਰ੍ਹਾਂ ਦੀ ਕਿਸੇ ਨੂੰ ਕੋਈ ਬਿਮਾਰੀ ਆ, ਉਸੇ ਤਰ੍ਹਾਂ ਦਾ ਕਾੜ੍ਹਾ ਪਿਲਾਇਆ ਜਾਂਦਾ ਉਹਨਾਂ ਨੂੰ ਜੀ।
ਇਹ ਤਕਰੀਬਨ ਤਿੰਨ ਚਾਰ ਤਰ੍ਹਾਂ ਦਾ ਕਾੜ੍ਹਾ ਵਾ, ਸ਼ੂਗਰ ਦਾ, ਗਠੀਏ ਗੁਠੀਏ ਦਾ, ਗੰਢਾਂ ਦਾ, ਜੋੜਾਂ ਦਾ ਵਗੈਰਾ, ਹਾਰਟ ਦੀ ਬਲੋਕੇਜ ਦਾ, ਬਹੁਤ ਤਰ੍ਹਾਂ ਦਾ ਇਲਾਜ ਹੁੰਦਾ ਇੱਥੇ ਦੇਸੀ ਤਰੀਕੇ ਦੇ ਨਾਲ। ਆਹ ਸਾਹਮਣੇ ਅੱਜ ਤਾਂ ਸੰਗਤ ਘੱਟ ਸੀਗੀ, ਲੇਟ ਆਏ ਕਰਕੇ। ਇਹ ਸੁਬਾਹ ਦੇ ਟਾਈਮ ਤਾਂ ਬਹੁਤ ਸੰਗਤ ਹੁੰਦੀ ਆ। ਇੱਥੇ ਡਾਕਟਰ ਸਾਹਿਬ ਬੈਠੇ ਅੰਦਰ, ਚੈੱਕਅਪ ਕਰਦੇ ਆ। ਉਸ ਤੋਂ ਬਾਅਦ ਉਹ ਪਰਚੀ ਦੇ ਉੱਪਰ ਲਿਖ ਕੇ ਦਿੰਦੇ ਆ, ਅਗਰ ਦਵਾਈ ਲੈਣੀ ਤਾਂ ਦਵਾਈ ਲੈ ਲਓ, ਕਾੜ੍ਹਾ ਪੀਣਾ ਕਾੜ੍ਹਾ ਪੀ ਲਓ। ਅਗਰ ਦੋਨੇ ਕੁਛ ਕਰਨਾ ਫਿਰ ਪਹਿਲਾਂ ਦਵਾਈ ਲੈ ਕੇ ਉਸ ਤੋਂ ਬਾਅਦ ਕਾੜ੍ਹਾ ਪੀ ਕੇ ਸੰਗਤ ਲੰਗਰ ਪ੍ਰਸ਼ਾਦਾ ਛਕ ਕੇ ਜਾ ਸਕਦੀ ਹੈ। ਇਹ ਲਾਈਨ ਬਹੁਤ ਲੰਬੀ ਲੱਗ ਜਾਂਦੀ ਹੁੰਦੀ, ਲੇਕਿਨ ਅੱਜ ਤਾਂ ਦੁਪਹਿਰ ਤੋਂ ਬਾਅਦ ਦਾ ਟਾਈਮ ਕਰਕੇ, ਉੱਦਾਂ ਵੀ ਸੁਬਾਹ ਮੀਂਹ ਦਾ ਟਾਈਮ ਸੀਗਾ, ਬਾਰਿਸ਼ ਕਰਕੇ ਸੰਗਤ ਘੱਟ ਆਈ ਸੀਗੀ। ਆਹ ਦੇਖ ਸਕਦੇ ਸਾਹਮਣੇ ਇੱਥੇ ਉਹ ਵਿੰਡੋ ਦੇ ਵਿੱਚ ਕਾੜ੍ਹਾ ਪਿਲਾਇਆ ਜਾਂਦਾ ਵਾ। ਆਹ ਦੇਖੋ ਜੀ, ਸੰਗਤ ਆਪੋ ਆਪਣੀ ਵਾਰੀ ਦੀ ਉਡੀਕ ਦੇ ਵਿੱਚ ਆ। ਜਿਸ ਤਰ੍ਹਾਂ ਕਿਸੇ ਦਾ ਨੰਬਰ ਆਈ ਜਾਂਦਾ, ਨੰਬਰ ਬੋਲੀ ਜਾਂਦੇ ਉੱਥੇ। ਬਾਕੀ ਸੰਗਤ ਦੇ ਲਈ ਬਹੁਤ ਪ੍ਰਬੰਧ ਆ ਜੀ। ਸੰਗਤ ਬਹੁਤ ਦੂਰ ਦੂਰ ਤੋਂ ਆਉਂਦੀ ਆ, ਇੱਧਰੋਂ ਹਰਿਆਣੇ ਤੋਂ, ਰਾਜਸਥਾਨ ਤੋਂ, ਹਿਮਾਚਲ ਵਾਲੀ ਸਾਈਡ ਤੋਂ। ਜੋ ਸੰਗਤ ਰਾਤ ਨੂੰ ਆ ਜਾਂਦੀ ਹੈ, ਫਿਰ ਉਹਨਾਂ ਦੇ ਰਹਿਣ ਵਾਸਤੇ ਪ੍ਰਬੰਧ ਆ, ਬਿਸਤਰੇ ਵਗੈਰਾ, ਕੰਬਲ ਦਿੱਤੇ ਜਾਂਦੇ ਆ ਰਹਿਣ ਨੂੰ। ਸੁਬਾਹ ਇਸ਼ਨਾਨ ਕਰਨ ਨੂੰ ਬਾਥਰੂਮ, ਟੋਇਲਟ ਵਗੈਰਾ ਸਭ ਕੁਛ ਹੈ ਇੱਥੇ ਹੀ। ਔਰ ਚਾਹ ਦਾ ਲੰਗਰ ਤਾਂ ਤਕਰੀਬਨ ਚੱਲਦਾ ਹੀ ਰਹਿੰਦਾ ਵਾ। ਬਾਕੀ ਪ੍ਰਸ਼ਾਦਾ ਵੀ ਦੂਰ ਵਾਲੀ ਸੰਗਤ ਵਾਸਤੇ ਰਾਤ ਦਾ, ਦਿਨ ਦਾ ਸਾਰਾ ਪ੍ਰਬੰਧ ਹੁੰਦਾ ਵਾ। ਇਹ ਦੇਖ ਸਕਦੇ ਆ ਜੀ, ਇੱਥੇ ਲਿਖਿਆ ਹੋਇਆ ਜੋ ਜੋ ਬਿਮਾਰੀ ਦਾ ਆਪਾਂ ਨੂੰ।